ਜਦੋਂ ਅਸੀਂ ਆਏ 2000 ਰੁਪਿਆ ਲੈਤਾ ਕਲਾ ਵੀਜ਼ਾ ਅਪਲਾਈ ਕਰਨ ਦਾ ਜੀ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡੇ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਰਪ੍ਰਿੰਟ ਜੇ ਕਰਾ ਦਿਓ 5000 ਉਦੋਂ ਦੇ ਦੇ ਜੀ 20 ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਿਆ ਦੇ ਦੇ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਤੇ ਨਾ ਕਮੀ ਰਹਿ ਗਈ ਬੀਤੂ ਜੀ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚਲ ਕਈ ਵਾਰ ਊਣਾ ਚੱਕਿਆ ਹੋਵੇ ਜਦੋਂ ਇਹਦਾ ਫੋਨ ਚੱਕਣ ਵੜ ਗਿਆ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿੱਤਾ ਉਹ ਕਿ ਮੈਂ ਲੱਗੀ ਆ ਕੁਝ ਹੋਊਗਾ ਤੁਹਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜ ਦੋ ਅਸੀਂ ਤਾਂ ਲਵਾਉਂਦੇ ਜੀ ਮੁੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮੈਂ ਕਿਹਾ ਹਾਂ ਜੀ ਬੰਦ ਕਰਾਉਣਾ ਅੱਜ ਜਦੋਂ ਅਸੀਂ ਆਏ ਅੱਤੇ ਬੰਦੇ ਤਾਂ ਛੱਡ ਗਿਆ ਜੇ ਅੱਦੇ ਥੱਲੇ ਖੜੇ ਸੀਗੇ ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਇਨਾਮ ਜੀ ਤੁਹਾਡਾ ਮੰਗਲਜੀਤ ਆ ਜੀ ਨਾ ਕੀ ਗੱਲ ਹੋਈ ਤੁਸੀਂ ਅੱਜ ਇੱਥੇ ਰੰਜੀਤ ਐਵੇਨਿਊ ਥਾਣੇ ਪਹੁੰਚੇ ਜੀ ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ ਕਿਹੜਾ ਵੀਜ਼ਾ ਸੀ ਗੱਡੀ ਦਾ ਸੀਗਾ ਜੀ ਮੇਰੀ ਦਾ ਕੀ ਨਾਮ ਉਹਨਾਂ ਦਾ ਜਸਨਦੀਪ ਭੁੱਲਰ ਆ ਜੀ ਜੀ ਕਿ ਕਿੱਥੇ ਵੀਜ਼ਾ ਲਵਾਇਆ ਸੀ ਆਪਣੇ ਜੀ ਕੀ ਅਫਸਰ ਦਾ ਨਾਮ ਵੀਜ਼ਾ ਵਾਏ ਕੀ ਕੀ ਗੱਲ ਹੋਈ ਗੱਲ ਕੀ ਹੋਈ ਜੀ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਿਆ ਲੈਤਾ ਕਾਲਾ ਵੀਜ਼ਾ ਅਪਲਾਈ ਕਰਨ ਦਾ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਰਪ੍ਰਿੰਟ ਜੇਕਰ ਆਜੋ 5000 ਉਦੋਂ ਦੇ ਕੇ ਜੀ 20 ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਿਆ ਦੇ ਦੇ ਉਦੋਂ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ ਵਿੱਚ ਟ੍ਰੈਕਟ ਤੇ ਵਿੱਚ ਜਿਹੜੇ ਉਹ ਆ ਗਏ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਉਸ ਤੋਂ ਬਾਅਦ ਫੇਰ ਅਸੀਂ ਫੋਨ ਕਰਿਆ ਫਿਰ ਇਹ ਫੋਨ ਚੱਕਣ ਵੜ ਗਏ ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚਲ ਕਈ ਵਾਰ ਉਹ ਨਾ ਚੱਕਿਆ ਹੋਵੇ ਜਦੋਂ ਇਹਦਾ ਫੋਨ ਚੱਕਣ ਵੜ ਗਏ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ ਕੁਝ ਹੋਇਆ ਤੁਹਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜ ਦਿਓ ਅਸੀਂ ਤਾਂ ਲਵਾਉਂਦੇ ਜੀ ਮੁੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮੈਂ ਕਿਹਾ ਹਾਂ ਜੀ ਬੰਦ ਕਰਾਉਣਾ ਸਾਨੂੰ ਇਹਨਾਂ ਨੇ ਡੇਟ ਦੇਤੀ 6 ਦਿਨਾਂ ਦੀ ਕਹਿੰਦੇ ਵੀ 6 ਦਿਨਾਂ ਨੂੰ ਰੁਪਈਆ ਲੈ ਜਾਓ ਫਿਰ ਅਸੀਂ ਆਏ ਜੀ ਉਹਦੇ ਫੇਰ ਲਾਰਾ ਲਾ ਦੇ ਕਹਿੰਦੇ ਵੱਡੇ ਸਰ ਹੈ ਨਹੀਂਗੇ ਤੁਸੀਂ 5 ਕ ਦਿਨਾਂ ਨੂੰ ਆਜੋ ਅੱਜ 7ਵਾਂ ਦਿਨ 7ਵਾਂ ਘੇੜਾ ਹੋ ਗਿਆ ਜੀ ਸਾਡਾ ਅੱਜ ਜਦੋਂ ਅਸੀਂ ਆਏ ਅੱਧੇ ਬੰਦੇ ਤਾਂ ਚੜ ਗਏ ਜੇ ਅੱਧੇ ਥੱਲੇ ਖੜੇ ਸੀਗੇ ਲਿਫਟ ਤਾਂ ਅਸੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਹਾਂ ਜੀ ਫੜ ਕੇ ਕਿੱਥੇ ਲਿਆਂਦੇ ਫੜ ਕੇ ਢਾਣੇ ਚ ਚੌਂਕੀ ਚ ਲਿਆਂਦੇ ਆ ਜੀ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਏ ਦੇ ਦੇਣ ਬਸ ਹੋਰ ਤਾਂ ਨਹੀਂ ਲੈ ਮੈਂ ਹੀ ਢੱਕੀ ਦਾ ਸਾਡੇ ਜੀ 3 ਲੱਖ 70000 ਆ ਜੀ ਤਾਂ ਹੁਣ ਹੁਣ ਜਿੰਨਾਂ ਨੂੰ ਲਿਆਂਦਾ ਉਹ ਕੌਣ ਹੈ ਮਾਲਕ ਆ ਜਾਂ ਕੌਣ ਨਹੀਂ ਜੀ ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹ ਹੀ ਆ ਜਦੋਂ ਤੁਸੀਂ ਆਉਂਦੇ ਸੀ ਤੇ ਇਹ ਹੀ ਤੇ ਇਹੀ ਹੁੰਦੇ ਜੀ ਮਾਲਕ ਦਾ ਸੀ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ ਅੱਛਾ ਇਹਨਾਂ ਨਾਲ ਹੀ ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਆ ਠੀਕ ਹਾਂ ਜੀ ਮੇਰਾ ਰਮਨ ਸਿੰਘ ਆਈ ਕੀ ਗੱਲ ਹੋਈ ਆ ਜੀ ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰam ਤੇ ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲ 4 ਜਨਵਰੀ ਕੋ ਵਿਜ਼ਿਟ ਕੀਤਾ ਸੀ ਇਹਨਾਂ ਕੋਲ ਤੇ 4 ਜਨਵਰੀ ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋ 2000 ਰੁਪਿਆ ਜੀ ਫਿਰ 15 ਜਨਵਰੀ ਚ ਇਹਨਾਂ ਨੂੰ ਬੁਲਾਇਆ ਸਾਨੂੰ ਤੁਹਾਡੀ ਆਫਰ ਲੈਟਰ ਆ ਗਈ ਆ ਤੇ ਤੁਸੀਂ ਆਪ ਦਾ ਫਿੰਗਰ ਕਰਾ ਜੋ ਉਸ ਦਿਨ ਸਾਡੇ ਕੋ ਇਹਨਾਂ 5000 ਰੁਪਿਆ ਲਿਆ ਫਿਰ ਕਰ ਕਰਾ ਕੇ ਸਾਡਾ 3 3 ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ ਇਹਨਾਂ ਦੱਸਿਆ ਤੁਹਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਦਿਓ ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇਗੇ ਕਿੰਨੀ ਪੇਮੈਂਟ ਦਿੱਤੀ ਪੇਮੈਂਟ ਦਿੱਤੀ ਜੀ 3 ਲੱਖ ਅੱਛਾ 3 ਲੱਖ ਦਿੱਤਾ ਇਹਨਾਂ ਨੂੰ ਜੀ ਇਹਨਾਂ ਨੇ ਸਾਨੂੰ ਉੱਤੇ ਹੀ ਦਿਖਾ ਦੇ ਗੋ ਕਿ ਵੀਜ਼ਾ ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ ਜੋ ਤੇ ਤੁਸੀਂ ਰਿਸੀਵ ਕਰ ਲਿਓ ਇਦਾਂ ਕਰਦੇ ਹਫਤਾ ਲੰਘ ਗਿਆ 10 ਦਿਨ ਲੰਘੇ ਫੋਨ ਚੱਕਣੋਂ ਅੜ ਕੇ ਘਟ ਘਟ ਚੱਕਣ ਲਾ ਪਏ ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ ਟਿਕਟ ਦਾ ਪੈਕੇਜ ਵਿੱਚੇ ਸੀਗਾ ਤੇ ਫਿਰ ਕਹਿਣ ਲਾ ਪਏ ਟਿਕਟ ਨਹੀਂ ਆ ਰਹੀ ਤੁਸੀਂ ਆਪ ਦੀ ਟਿਕਟ ਕਰਾ ਲਓ ਟਿਕਟ ਦੇ ਪੈਸੇ ਦੇਜੋ ਚਰ 90000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ ਤੇ ਫਿਰ ਕਈ ਜਾਣ ਬਾਕੀ ਬੱਚੇ ਇਹ ਗਰੁੱਪ ਵੀਦਾ ਆ ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ ਫਿਰ ਡਿਲੇ ਹੋ ਰਿਹਾ ਆ ਫਿਰ ਵੀਕ ਦਿਨ ਫਿਰ ਲੰਘੇ ਜੀ ਵੀਕ ਦੇ ਲੰਘੇ ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ ਇੱਕ ਕੰਟਰੈਕਟਰ ਰਹਿ ਗਿਆ ਏ ਤੇ ਉਹ ਇੰਨਾ ਭਾਰ ਨਹੀਂ ਚੱਕਦਾ ਤੇ ਇੰਨਾ 6 ਲੱਖ ਦੀ ਗੱਲ ਹੋਈ ਸੀਗੀ ਤੇ ਨਿੱਧਰ ਦੇਣਾ ਤੇ ਨਿੱਧਰ ਜੀ 3 ਲੱਖ ਦੇ ਗਏ ਅਸੀਂ 90 ਹਜ਼ਾਰ ਟਿਕਟ ਦਾ ਵੀ ਦੇ ਕੇ ਫਿਰ ਕਹਿੰਦੇ ਜਿਹੜੇ ਉਧਰ ਪੈਸੇ ਰਹਿੰਦੇ ਆ ਜੀ ਜਿਹੜੇ ਉਧਰ ਦੇਣੇ ਆ ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ ਤੁਹਾਡੀ ਟਿਕਟ ਕਰਾ ਦੇਣੇ ਆ ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗੇ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ ਅਹੀ ਉਹ ਦਿਨ ਪੈਸੇ ਨਹੀਂ ਦਿੱਤੇ ਅਸੀਂ ਕੈਂਸਲੇਸ਼ਨ ਪਾ ਗਏ ਆਵਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਸੀ ਲਿਖ ਕੇ ਦਿੱਤਾ ਇਹਨਾਂ ਨੇ ਤੁਹਾਡੀ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ ਤੇ ਉਹ ਕਰ ਕਰਾ ਗਏ ਫਿਰ ਫਿਰ ਨੰਗਿਆ ਮਹੀਨਾ ਅੱਜ ਕੀ ਹੋਇਆ ਸੀ ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟ ਦੇ ਥੱਲੇ ਆ ਕੇ ਭੱਜਣ ਲੱਗੇ ਤੇ ਹੁਣ ਫੜੇ ਆ ਉਹ ਹਾਂ ਕਿੱਥੇ ਲੈਂਦੇ ਇਥੇ ਥਾਣੇ 'ਚ ਲਿਆਂਦੇ ਆ ਅੰਮ੍ਰਿਤਸਰ ਰਣਜੀਤ ਐਵਨਿਊ ਮੰਗ ਇਹ ਹੈ ਜੀ ਸਾਡੇ ਪੈਸੇ ਵਾਪਸ ਹੋ ਜਾਣ ਕਰਜ਼ਾ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ ਹਾਂ ਜੀ ਜੀ ਤੁਹਾਡਾ ਮੇਰਾ ਨਾਮ ਮਨਜੂ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਅਸੀਂ ਜ਼ਿਲ੍ਹਾ ਫੂਟਾ ਦਾ ਰਹਿਣ ਵਾਲੇ ਅੱਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰਣਜੀਤ ਐਵਨਿਊ ਅੱਜ ਅਸੀਂ ਰਣਜੀਤ ਐਵਨਿਊ ਪਹੁੰਚੇ ਸਾਨੂੰ ਸੇਵ ਦੇ ਫੋਨ ਆਂਦੇ ਕਿ ਜੀ ਤੁਸੀਂ ਆਜੋ ਮੈਡਮ ਪੇਮੈਂਟ ਲੈ ਕੇ ਆ ਰਹੇ ਹੋ ਜਿਹੜਾ ਸਟਾਫ ਦਾ ਸੇਵ ਦਾ ਬਕੀ ਜਲਵਾਤਾ ਜੀ ਅਸੀਂ ਪੇਮੈਂਟ ਲੈ ਕੇ ਹੀ ਆਏ ਸੀ ਕਿ ਸਾਡੇ ਆਉਂਦੇ ਆਮੇ ਕੁਝ ਤੇ ਫਲਾਪ ਜਿਹੜੇ ਨਾਲ ਆਏ ਹੋਏ ਸੀ ਜੋਨਾਂ ਨੇ ਰੋਲਾ ਪਾਇਆ ਸੀ ਤੁਸ ਹੂੰ ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਕਰਤ ਹੋਈ ਮੈਂ ਕਿਥੋਂ ਬੱਥੇ ਹੋਣਾ ਤੇ ਬੈਕਸਟ ਡਵੈਲਪ ਹੋ ਗਿਆ ਨਾ ਤੇ ਬਾਕੀ ਸਾਰੀ ਮਾਰ ਦਾ ਜੋਰ ਵੀ ਹੈਗੀ ਸਾਡੇ ਸਾਹਮਣੇ ਹੀ ਉਹ ਫੜੇ ਗਏ ਨੇ ਕਿ ਫੱਜ ਗਏ ਸੀ ਹੂੰ ਤੇ ਉਹਨਾਂ ਤੋਂ ਵੀ ਪਾਇਆ ਕਿ ਇਹਨਾਂ ਦੇ ਸਾਹਮਣੇ ਪਰਵਾਹ ਨਹੀਂ ਚਾਹਦੇ ਜੀ ਤੁਸੀਂ ਪੈਸੇ ਦੇਣ ਆਏ ਸੀ ਹਾਂਜੀ ਉਸ ਪੈਸੇ ਕਿੰਨੇ ਪੈਸੇ ਦੇਣ ਆਏ ਸੀ ਸਰ 13 ਲੱਖ ਰੁਪਏ ਤਾ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੇ ਕਿਸ ਤੋਂ ਲਈ ਅਪਲਾਈ ਕਰਵਾਣਾ ਸੀ ਉਦਾਂ ਆਸਟ੍ਰੇਲੀਆ ਦਾ ਵਾਪਸ ਠੀਕ ਜਿਹੜਿਆ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ ਫਾਈਵ ਕੰਪਨੀ ਤੋਂ ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ ਜਿਹਦਾ ਮੈਟਰ ਹੈ ਇੱਕ ਦਰਖਾਸਤ ਮੰਗਲਜੀਤ ਸਿੰਘ ਆ ਰਾਮਨਗਰ ਪਠਿੰਡਾ ਤੋਂ ਮਸੂਲ ਹੋਈ ਆ ਜਿੰਦਗੀ ਚ ਲੜਕੀ ਇਹਨਾਂ ਦੀ ਉਹਨੂੰ ਬਾਹ ਕੱਲਣ ਦੇ ਨਾਂ ਤੇ ਵੀਜ਼ਾ ਫਾਈਵ ਵਾਲਿਆਂ ਇਮੀਗ੍ਰੇਸ਼ਨ ਵਾਲਿਆਂ ਨੇ 3 ਲੱਖ 7000 ਰੁਪਇਆ ਲੈ ਲਿਆ ਜੀ ਤੇ ਅੱਜ ਇਹ ਆਏ ਨੇ ਕਿ ਉਹ ਦਫਤਰ ਛੱਡ ਕੇ ਤੇ ਭੱਜ ਗਏ ਜੀ ਤੇ ਉਹ ਸਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਜੀ ਤੇ ਦਰਖਾਸਤ ਸਬੰਧੀ ਤਸਦੀਕ ਕੀਤਾ ਜਾ ਰਿਹਾ ਜੋ ਗੱਲ ਸਾਹਮਣੇ ਆਵੇਗੀ ਬਾਕੀ ਕਾਰਵਾਈ ਸਿਰ ਜਿਹੜੇ ਵੀਜ਼ਾ ਕੰਪਨੀ ਵਾਲੇ ਸੀ ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਸਾਡੇ ਕੋਲ ਹਾਂਜੀ ਹਾਂਜੀ ਕਿੰਨੇ EMPLOYE ਚਾਰ ਜੀ EMPLOYEਸ ਨੇ ਤੇ ਸਰ ਵਿਦਾਨਾ ਇਹ ਉੱਤਰ ਕੇ ਭੱਜ ਗਏ ਸੀ ਇਹਨਾਂ ਨੂੰ ਪਾ ਕਰਕੇ ਉਹ ਫਿਰ ਨਾਲ ਲੈ ਜਾਂਦਾ ਜੀ ਤੇ ਕੋਈ ਜਾਣਨੀ ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ ਉਹ ਦੋ ਗੱਲ ਸਾਹਮਣੇ ਆ ਸਕਦੀ ਹੈ